ਹੀ ਵਰਲਡ ਦੀਆਂ ਨਜ਼ਰਾਂ ਲੱਗੀਆਂ ਹਨ ਤੇ ਇਸ ਵਕਤ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਦੇ ਵਿੱਚ ਜੋ ਹਾਲਾਤ ਹਨ, ਉਹ ਵੀ ਤੁਹਾਨੂੰ ਮਿੰਟ ਮਿੰਟ ਦੀ ਰਿਪੋਰਟ Sikh Channel ਦੇ ਰਿਹਾ ਹੈ। ਤੇ ਖਨੌਰੀ ਬਾਰਡਰ ਦੇ ਉੱਤੇ ਇੱਕ ਨੌਜਵਾਨ 21 ਸਾਲ ਦਾ ਸ਼ੁਭਕਰਮਨ ਸਿੰਘ, ਜਿਹੜਾ ਬਠਿੰਡੇ ਦੇ ਜ਼ਿਲ੍ਹੇ ਦੇ ਰਹਿਣ ਵਾਲਾ, ਉਸਦੀ ਮੌਤ ਹੋ ਗਈ ਆ ਤੇ ਨਾਲ ਹੀ ਇੱਕ ਐਸਆਈ ਦੀ ਵੀ ਦੱਸਦੇ ਮੌਤ ਹੋ ਗਈ ਆ। ਇਹ ਜੋ ਹੈ ਬਹੁਤ ਦੁੱਖ ਵਾਲੀ ਖਬਰ ਹੈ ਤੇ ਇਸ ਸਾਰੀ ਸਥਿਤੀ ਤੋਂ ਜਾਣੂ ਕਰਾਉਣਗੇ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਦੇ ਮੁੱਖ ਬੁਲਾਰੇ ਸਰਦਾਰ ਕਰਨੈਲ ਸਿੰਘ ਜੀ ਪੀਰ ਮੁਹੰਮਦ ਮੇਰੇ ਨਾਲ ਜੁੜੇ ਹਨ। ਸਰਦਾਰ ਕਰਨੈਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡਾ ਧੰਨਵਾਦ ਹੈ Sikh Channel ਤੇ। ਇਸ ਵਕਤ ਤੁਹਾਨੂੰ Sikh Channel ਦੀ ਅੱਖ ਨਾਲ ਪੂਰਾ ਵਰਲਡ ਵੇਖ ਰਿਹਾ ਹੈ, ਕਿਉਂਕਿ ਬੜੀ ਸਰਗਰਮੀ ਦੇ ਨਾਲ ਉਹਨਾਂ ਦੀਆਂ ਨਿਗਾਹ ਜਿਹੜੀਆਂ ਹਨ ਉਹ ਕਿਸਾਨ ਮੋਰਚੇ ਤੇ ਲੱਗੀਆਂ ਹਨ ਬੜੇ ਦਿਨਾਂ ਦੀਆਂ। ਤੇ ਤੁਸੀਂ ਕੀ ਕਹਿਣਾ ਚਾਹੋਗੇ, ਨਵੀਂ ਅਪਡੇਟ ਜਿਹੜੀ ਹੈ ਉਹ ਕੀ ਹੈ ਸ਼ੰਭੂ ਬਾਰਡਰ ਦੀ, ਖਨੌਰੀ ਬਾਰਡਰ ਦੀ ਔਰ ਸੈਂਟਰ ਸਰਕਾਰ ਦੀ ਕੀ ਪ੍ਰਪੋਜ਼ਲ ਹੈ, ਸੰਗਤਾਂ ਨੂੰ ਜਾਣਕਾਰੀ ਦਿਓ ਜੀ।
ਦੇਖੋ, ਆਪਾਂ ਨਿੱਝਰ ਸਾਹਿਬ ਬੜੇ ਲੰਮੇ ਸਮੇਂ ਤੋਂ ਲਗਾਤਾਰ ਗੱਲ ਕਰਦੇ ਆ ਰਹੇ ਹਾਂ। ਜਿਸ ਦਿਨ ਤੋਂ ਕਿਸਾਨ ਸੰਘਰਸ਼ ਸ਼ੁਰੂ ਹੋਇਆ ਤੇ ਤੁਸੀਂ ਮੇਰੇ ਨਾਲ ਰਾਬਤਾ ਕਾਇਮ ਕੀਤਾ ਤੇ ਮੈਂ ਗਰਾਊਂਡ ਜ਼ੀਰੋ ਤੇ ਜੋ ਵੀ ਘਟਨਾਕ੍ਰਮ ਵਾਪਰ ਰਿਹਾ ਉਸ ਤੇ ਆਪਣਾ ਪ੍ਰਤੀਕਰਮ ਜ਼ਾਹਰ ਕਰਦਾ ਆਇਆ। ਤੇ ਅੱਜ ਦਾ ਦਿਨ ਜਿਹੜਾ ਤੁਸੀਂ ਦੇਖੋ, ਇਤਿਹਾਸ ਦੇ ਪੰਨਿਆਂ ਦੇ ਉੱਤੇ ਜੇ ਜਾਈਏ ਤੇ ਜੈਤੋ ਦਾ ਮੋਰਚਾ, ਜਿੱਥੇ 100 ਦੇ ਕਰੀਬ ਉਸ ਵਕਤ ਸਿੰਘ ਜਿਹੜੇ ਸ਼ਹੀਦ ਕਰ ਦਿੱਤੇ ਗਏ ਸੀ ਔਰ ਸੈਂਕੜੇ ਜਿਹੜੇ ਸੀ ਉਹ ਫੱਟੜ ਕਰ ਦਿੱਤੇ ਗਏ ਸੀ ਅੰਗਰੇਜ਼ ਹਕੂਮਤ ਵੱਲੋਂ। ਫਿਰ ਨਨਕਾਣਾ ਸਾਹਿਬ ਦੇ ਵਿੱਚ ਨਰੈਣੂ ਮਹੰਤ ਨੇ ਕਬਜ਼ਾ ਲੈਂਦਿਆਂ ਹੋਇਆਂ ਜਿਸ ਤਰੀਕੇ ਦੇ ਨਾਲ ਗੁਰਸਿੱਖਾਂ ਦੇ ਉੱਤੇ ਸਿਮਰਨ ਕਰਦਿਆਂ, ਬਾਣੀ ਪੜ੍ਹਦਿਆਂ ਜਿਹੜਾ ਤਸ਼ੱਦਦ, ਜ਼ੁਲਮ ਤੇ ਜਿਸ ਤਰੀਕੇ ਨਾਲ ਜੰਡ ਦੇ ਨਾਲ ਬੰਨ੍ਹ ਕੇ ਭਾਈ ਲਛਮਣ ਸਿੰਘ ਧਾਰੋਵਾਲੀ ਸਮੇਤ ਕਿੰਨੇ ਸਿੰਘ ਜਿਹੜੇ ਸ਼ਹੀਦ ਕੀਤੇ, ਉਹਨਾਂ ਸਾਕਿਆਂ ਨੂੰ ਜਿੱਥੇ ਯਾਦ ਕਰ ਰਹੇ ਆ, ਉੱਥੇ ਸ਼ੰਭੂ ਬਾਰਡਰ ਦਾ ਇੱਕ ਸਾਕਾ ਫਿਰ ਜੁੜ ਗਿਆ ਇਤਿਹਾਸ ਦੇ ਪੰਨਿਆਂ ਤੇ।
ਹੂੰ ਹੂੰ
ਉਸੇ ਦਿਨ ਹੀ ਤੁਸੀਂ ਦੇਖੋ, 100 ਸਾਲ ਬੀਤ ਜਾਣ ਦੇ ਬਾਵਜੂਦ ਜਿਹੜੀ ਕਿਸਾਨ ਤੇ ਸਿੱਖ ਕੌਮ ਦੀ ਜਿਹੜੀ ਹੋਣੀ ਹੈ, ਉਹਦਾ ਜਿਹੜਾ ਕੇਂਦਰ ਦੀਆਂ ਸਰਕਾਰਾਂ ਜਿਹੜੀਆਂ ਪਹਿਲਾਂ ਅੰਗਰੇਜ਼ ਸਰਕਾਰ ਸੀ ਤੇ ਹੁਣ ਮੌਜੂਦਾ ਸਰਕਾਰ ਜਿਹੜੀ ਹੈ, ਇਸ ਦੇ ਵਿੱਚ ਕੋਈ ਫਰਕ ਨਜ਼ਰ ਨਹੀਂ ਆ ਰਿਹਾ। ਔਰ ਬਹੁਤ ਹੀ ਅੱਜ ਮਾੜੀ ਦੁਖਦ ਘਟਨਾ ਵਾਪਰੀ ਹੈ ਕਿ ਕਿਸਾਨ ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਅੱਗੇ ਜਾਣਾ ਹੈ, ਤਾਂ ਉਹਨਾਂ ਦੇ ਉੱਤੇ ਡਰੋਨ ਦੇ ਰਾਹੀਂ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ, ਉਹਨਾਂ ਦੇ ਉੱਤੇ ਜਿਹੜਾ ਲਾਠੀਚਾਰਜ ਕੀਤਾ ਗਿਆ ਔਰ ਇੱਕ ਸ਼ੁਭਕਰਮ ਸਿੰਘ ਨਾਂ ਦਾ ਜਿਹੜਾ ਨੌਜਵਾਨ ਹੈ, ਤਿੰਨ ਭੈਣਾਂ ਦਾ ਇਕਲੌਤਾ ਭਰਾ, ਉਸ ਦੀ ਅੱਜ ਮੌਤ ਦੀ ਖਬਰ ਸੁਣੀ ਹੈ।
ਹੂੰ
ਤੇ ਇਸੇ ਤਰ੍ਹਾਂ ਇੱਕ ਪੁਲਿਸ ਦਾ ਜਿਹੜਾ ਸਬ ਇੰਸਪੈਕਟਰ ਹੈ, ਚਾਹੇ ਹਰਿਆਣਾ ਪੁਲਿਸ ਦਾ, ਉਹਦੀ ਵੀ ਸ਼ਾਇਦ ਹਾਰਟ ਅਟੈਕ ਦੇ ਵਿੱਚ ਜਾਂ ਕਿਵੇਂ ਮੌਤ ਹੋਈ ਹੈ। ਸੋ ਇੱਕ ਜਿਹੜੀ ਪੰਜਾਬੀ ਫਿਲਮ ਐਕਟਰ ਹੈਗੀ ਹੈ ਸੋਨੀਆ ਮਾਨ, ਉਹ ਵੀ ਇਸ ਲਪੇਟ ਵਿੱਚ ਆਈ ਹੈ, ਉਸ ਦੇ ਵੀ ਸੱਟਾਂ ਲੱਗੀਆਂ। ਬਲਦੇਵ ਸਿੰਘ ਸਿਰਸਾ, ਉਹ ਵੀ ਆਪਣੀ ਅੱਖ ਦੇ ਉੱਤੇ ਪੱਟੀ ਬੰਨ੍ਹ ਕੇ ਮੀਡੀਆ ਦੇ ਸਾਹਮਣੇ ਆਏ ਆ ਕਿ ਉਹਨਾਂ ਨੇ ਕਿਹਾ ਕਿ ਮੇਰੇ ਵੀ ਜਿਹੜਾ ਇਸ ਲਪੇਟ ਦੇ ਵਿੱਚ ਮੈਂ ਆਇਆ। ਸੋ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ ਦੇ ਉੱਤੇ ਅਫਵਾਹਾਂ ਦਾ ਦੌਰ ਵੀ ਗਰਮ ਹੋ ਗਿਆ। ਕੋਈ ਕਹਿ ਰਿਹਾ ਕਿ ਕਿੰਨੇ ਜਿਹੜੇ ਇੱਥੇ ਕਿਸਾਨ ਜਿਹੜੇ ਆ ਉਹ ਇੰਜਰਡ ਹੋਏ ਆ, ਕੋਈ ਕਹਿੰਦਾ ਕਿ 2 ਮਾਰੇ ਗਏ। ਇਸ ਤਰ੍ਹਾਂ ਕਰਕੇ ਕਈ ਜਿਹੜੀਆਂ ਘਟਨਾਵਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ। ਪਰ ਤੁਸੀਂ ਇਹ ਦੇਖੋ, ਤੁਸੀਂ ਹਜੂਮ ਇਕੱਠ ਜਿਹੜਾ ਕਿਸਾਨਾਂ ਦਾ ਤੁਸੀਂ ਦੇਖਿਆ ਹੀ ਹੈ ਕਿ ਕਿੰਨਾ ਵੱਡਾ ਹੈ, ਜਿਸ ਦੇ ਵਿੱਚ ਨੌਜਵਾਨ ਬਹੁਤਾਤ ਦੇ ਵਿੱਚ ਨੇ, ਬਜ਼ੁਰਗ ਵੀ ਨੇ, ਕਿਸਾਨ ਲੀਡਰ ਵੀ ਨੇ। ਸੋ ਇਹ ਆਪਣੇ ਆਪ ਵਿੱਚ ਬਹੁਤ ਜਿਹੜਾ ਇੱਕ ਇਸ ਤਰ੍ਹਾਂ ਦੀ ਜਿਹੜੀ ਨੀਤੀ ਹੈ ਸਰਕਾਰ ਦੀ। ਇੱਕ ਪਾਸੇ ਮੈਂ ਅਰਜੁਨ ਮੁੰਡਾ ਦਾ ਬਿਆਨ ਸੁਣ ਰਿਹਾ ਸੀ, ਉਹ ਕਹਿ ਰਹੇ ਕਿ ਅਸੀਂ ਪੰਜਵੇਂ ਦੌਰ ਦੀ ਗੱਲਬਾਤ ਕਰਨ ਲਈ ਤਿਆਰ ਹਾਂ, ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ, ਉਹਨਾਂ ਨੂੰ ਮੈਂ ਸੁਣਿਆ, ਉਹ ਕਹਿੰਦੇ ਜੀ ਗੱਲਬਾਤ ਜਦੋਂ MSP ਦੀ ਗਰੰਟੀ ਦੀ ਤੁਹਾਨੂੰ ਗੱਲ ਕੀਤੀ ਹੈ, ਕਦੀ ਤੁਸੀਂ ਕਹਿੰਦੇ ਉਹ 5 ਸਾਲ ਵਾਸਤੇ ਦੇ ਦਿੰਦੇ ਆ, ਕਦੀ 3 ਸਾਲ ਵਾਸਤੇ ਦੇ ਦਿੰਦੇ ਆ, ਉਹਦੇ ਤੇ ਪਰਮਾਨੈਂਟ ਸਾਨੂੰ ਹੱਲ ਦੱਸ ਦਿਓ ਤੇ ਫਿਰ ਅਸੀਂ ਗੱਲ ਕਰਦੇ ਹਾਂ। ਸੋ ਅੱਜ ਕੌਮਾਂਤਰੀ ਪੰਜਾਬੀ ਦਿਵਸ ਵੀ ਹੈਗਾ ਤੇ ਅਸੀਂ ਚੰਡੀਗੜ੍ਹ ਦੇ ਵਿੱਚ ਅੱਜ ਬਹੁਤ ਵੱਡਾ ਇੱਕ ਜਿਹੜਾ ਪ੍ਰੋਟੈਸਟ ਵੀ ਕੀਤਾ ਕਿ ਸਾਡੀ ਵਿਸ਼ਵ ਦੇ ਅੰਦਰ ਪੰਜਾਬੀ ਮਾਂ ਬੋਲੀ ਦੇ ਨਾਲ ਚੰਡੀਗੜ੍ਹ ਦੇ ਵਿੱਚ ਜਿਹੜਾ ਧੱਕਾ ਕੀਤਾ ਜਾ ਰਿਹਾ, ਉਹ ਵੀ ਉਸ ਦੇ ਵਿਰੁੱਧ ਵੀ ਅਸੀਂ ਆਵਾਜ਼ ਉਠਾਈ ਹੈ। ਸੋ ਉਹ ਵੀ ਇੱਕ ਕਾਫਲਾ ਜਿਹੜਾ ਅੱਜ ਗੁਰਦੁਆਰਾ ਸੈਕਟਰ 34 ਤੋਂ ਚੱਲਿਆ ਸੀ, ਜਿਸ ਦੇ ਵਿੱਚ ਮੈਂ ਬਕਾਇਦਾ ਜਿਹੜੇ ਸਾਡੇ ਆਗੂ ਸਨ ਉਹਨਾਂ ਦੇ ਨਾਲ ਮਿਲ ਕੇ ਉੱਥੇ ਆਪਣੇ ਵਿਚਾਰ ਵੀ ਪ੍ਰਗਟ ਕੀਤੇ ਤੇ ਨਾਲ ਉਸ ਦੇ ਨਾਲ ਵੀ ਚੱਲੇ।
ਸੋ ਪਿਆਰੇ ਦਰਸ਼ਕੋ, ਸਰਦਾਰ ਕਰਨੈਲ ਸਿੰਘ ਪੀਰ ਮੁਹੰਮਦ ਜਿਹੜੇ ਕਿ ਹਮੇਸ਼ਾ ਯਤਨਸ਼ੀਲ ਰਹਿੰਦੇ ਹਨ ਆਪਣੀ ਕੌਮ ਦੀ ਖਾਤਰ, ਤੇ ਬੜੇ ਬਿਜੀ ਲਾਈਫ ਇਹਨਾਂ ਦੀ, ਸਾਰੀ ਜ਼ਿੰਦਗੀ ਇਹਨਾਂ ਦੀ ਸੰਘਰਸ਼ ਦੇ ਵਿੱਚੋਂ ਲੰਘ ਗਈ, ਬੜੇ ਉਤਰਾਅ ਚੜ੍ਹਾਅ ਇਹਨਾਂ ਨੇ ਵੇਖੇ, ਉਹਨਾਂ ਨੇ ਸਾਰੀ ਸਥਿਤੀ ਤੋਂ ਤੁਹਾਨੂੰ ਜਾਣੂ ਕਰਾਇਆ। ਅੱਜ ਜੈਤੋ ਦਾ ਮੋਰਚਾ ਜਿਹੜੀ ਆਪਾਂ ਰੋਜ਼ਾਨਾ ਅਰਦਾਸ ਕਰਦੇ ਹਾਂ ਕਿ ਜਿਹੜੇ ਸਿੰਘ ਸਿੰਘਣੀਆਂ ਜੰਡਾਂ ਨਾਲ ਬੰਨ੍ਹ ਕੇ ਸਾੜੇ ਗਏ, ਉਹ ਵੀ ਅੱਜ ਦਿਹਾੜਾ ਹੈ, 100 ਸਾਲ ਹੋ ਗਿਆ ਹੈ। ਤੇ ਨਰੈਣੂ ਮਹੰਤ ਦਾ ਵੀ ਜਿਹੜੇ ਗੁਰਦੁਆਰੇ ਆਜ਼ਾਦ ਕਰਾਏ ਉਹ ਵੀ, ਤੇ ਅੱਜ ਪੰਜਾਬੀ ਮਾਂ ਬੋਲੀ ਦਾ ਵੀ ਦਿਵਸ ਹੈ। ਤੇ ਪਿਆਰੇ ਦਰਸ਼ਕੋ, ਇਹ ਵੀ ਤੁਹਾਨੂੰ ਦੱਸ ਦਈਏ ਕਿ ਪੰਜਾਬੀ ਮਾਂ ਬੋਲੀ ਜਿਹੜੀਆਂ ਦੂਜੀਆਂ ਭਾਸ਼ਾਵਾਂ BBC ਦੀ ਵੈਬਸਾਈਟ ਤੇ ਰਜਿਸਟਰ ਸੀ, ਸਾਡੀ ਪੰਜਾਬੀ ਮਾਂ ਬੋਲੀ ਜਿਹਨੂੰ ਕਿ ਦੁਨੀਆ ਦੇ ਵਿੱਚ ਬੜਾ ਪਿਆਰ ਸਤਿਕਾਰ ਆ, ਮਿੱਠ ਬੋਲੜੀ ਆ ਬੋਲਿਆ ਜਾਂਦਾ, ਇਹ BBC ਦੀ ਵੈਬਸਾਈਟ ਰਜਿਸਟਰ ਨਹੀਂ ਸੀ। Sikh Channel ਨੇ 4 ਸਾਲ ਲਗਾਤਾਰ ਸੰਘਰਸ਼ ਕੀਤਾ।
ਅਸੀਂ ਖੁਦ, ਸਾਡੀ ਟੀਮ ਨੇ ਵੱਖੋ ਵੱਖਰੇ ਦੇਸ਼ਾਂ ਜਾ ਕੇ, ਪੂਰੀ ਇੰਗਲੈਂਡ ਦੇ ਗੁਰਦੁਆਰੇ ਦੀਆਂ ਸਟੇਜਾਂ ਤੇ ਜਾ ਕੇ ਜੱਦੋ ਜਹਿਦ ਕੀਤੀ ਤੇ ਫਿਰ ਇਹ ਜਾ ਕੇ BBC ਦੀ ਵੈਬਸਾਈਟ ਤੇ ਰਜਿਸਟਰ ਕਰਾਈ Sikh Channel ਨੇ। ਇਹ ਵੀ ਸਿਹਰਾ Sikh Channel ਨੂੰ ਸੰਗਤਾਂ ਦੇ ਸਹਿਯੋਗ ਦੇ ਨਾਲ ਜਾਂਦਾ। ਔਰ ਅੱਜ ਮਾਂ ਬੋਲੀ ਦਾ ਜਿਹੜਾ ਤਿਉਹਾਰ ਹੈ, ਅੱਜ ਇਹਦੇ ਵਿੱਚ ਕਿ ਪੀਰ ਮੁਹੰਮਦ ਸਾਹਿਬ ਹੁਣੀ ਹੁਣੇ ਜਿਹੜੇ ਆ ਉਹਨਾਂ ਦੱਸਿਆ। ਤੇ ਗੱਲ ਕਰਦੇ ਹਾਂ ਆਪਾਂ ਸਰਦਾਰ ਕਰਨੈਲ ਸਿੰਘ ਜੀ ਕਿ ਜੋਸ਼ ਦੀ ਤੇ ਹੋਸ਼ ਦੀ, ਜਿੱਥੇ ਜੋਸ਼ ਆਂਦੇ ਉੱਥੇ ਹੋਸ਼ ਵੀ ਹੋਣੀ ਜ਼ਰੂਰੀ ਆ। ਤੇ ਇਹ ਤੋਂ ਵੱਡਾ ਹੋਸ਼ ਦਾ ਕੀ, ਜੋਸ਼ ਦਾ ਕੀ ਜਿਹੜਾ ਵਾ ਸਬੂਤ ਆ ਕਿ ਇੰਨੀਆਂ ਮੀਟਿੰਗਾਂ ਜਿਹੜੀਆਂ ਉਹ ਸੈਂਟਰ ਸਰਕਾਰ ਦੇ ਨਾਲ ਹੋਈਆਂ ਔਰ ਨੌਜਵਾਨ ਜਿਹੜੇ ਆ ਉਹ ਜਾਬਤੇ 'ਚ ਰਹੇ ਆ, ਕਿਸਾਨਾਂ ਆਗੂਆਂ ਦੀ ਉਹਨਾਂ ਨੇ ਗੱਲ ਮੰਨੀ ਆ। ਤੇ ਹੁਣ ਵੀ ਜਿੱਦਾਂ ਤੁਸੀਂ ਆਂਦੇ ਆ ਸੈਂਟਰ ਦੇ ਕੇਂਦਰੀ ਮੰਤਰੀ ਅਰਜਨ ਜੀ ਮੁੰਡਾ ਜਿਹੜੇ ਉਹਨਾਂ ਨੇ ਆ, ਕਿਸਾਨਾਂ ਨੇ ਵੀ ਕਿਹਾ ਵੀ ਗੱਲ ਜੇ ਕਰਨੀ ਆ ਤੇ ਤੁਸੀਂ ਜਿਹੜੀਆਂ ਇਹ ਰਿਪੋਰਟਾਂ ਵਾ ਤੇ MSP ਦੇ, ਇਹ ਤੇ ਤੁਸੀਂ ਗੱਲ ਨਹੀਂ ਮੰਨਦੇ, ਤੇ ਉਹਨਾਂ ਨਾਲ ਗੱਲ ਵੀ ਜਾਰੀ ਆ। ਆੜ ਹੁਣ ਸ਼ੰਭੂ ਬਾਰਡਰ ਦੇ ਉੱਤੇ ਨੌਜਵਾਨ ਜਜ਼ਬਾਤੀ ਹੋਏ ਆ ਕਿਉਂਕਿ ਇੱਕ 21 ਸਾਲਾ ਨੌਜਵਾਨ ਸ਼ੁਭਕਰਮਨ ਬਠਿੰਡਾ ਵਾਲੇ ਦੀ ਮੌਤ ਹੋ ਗਈ ਆ। ਤੇ ਕਿਸਾਨ ਕਹਿੰਦੇ ਆ ਪੰਧੇਰ ਹੁਣੀ ਤੇ ਡੱਲੇਵਾਲ ਹੁਣੀ ਅਸੀਂ ਅੱਗੇ ਲੱਗਦੇ ਆ, ਤੁਸੀਂ ਸਾਡੇ ਪਿੱਛੇ ਰਹਿ ਕੇ ਜਾਬਤੇ ਨੂੰ ਕਾਇਮ ਰੱਖੋ। ਤੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜਾ ਸੰਘਰਸ਼ ਹੈ, ਜਿਵੇਂ ਆਪਾਂ ਵਾਰ-ਵਾਰ ਇਹ ਜ਼ਿਕਰ ਕੀਤਾ, ਜੋ ਤਜਰਬਾ ਮੈਂ ਉਹਦਾ ਆਪਣੀ ਜ਼ਿੰਦਗੀ ਦਾ, ਜਿਵੇਂ ਤੁਸੀਂ ਕਿਹਾ ਕਿ ਸੰਘਰਸ਼ ਹਰ ਮਨੁੱਖ ਕਰਦਾ ਹੈ ਤੇ ਆਪਣੀ ਕੌਮ ਲਈ ਕਰਦਾ, ਕੋਈ ਆਪਣੇ ਪਰਿਵਾਰ ਲਈ ਕਰਦਾ, ਕੋਈ ਆਪਣੇ ਅੱਗੇ ਵਧਣ ਲਈ ਕਰਦਾ, ਆਪਣੇ ਨਿੱਜੀ ਵਾਸਤੇ। ਲੇਕਿਨ ਜਿਹੜਾ ਕੌਮੀ ਸੰਘਰਸ਼ ਹੁੰਦਾ ਤੇ ਜਿਹੜਾ ਇਸ ਵਕਤ ਕਿਸਾਨੀ ਸੰਘਰਸ਼ ਲੜਿਆ ਜਾ ਰਿਹਾ, ਇਸ ਦੇ ਵਿੱਚ ਹਰ ਇੱਕ ਦਾ ਇਹ ਦਿਲ ਕਰਦਾ ਕਿ ਮੈਂ ਇਸ ਦੇ ਵਿੱਚ ਯੋਗਦਾਨ ਪਾਵਾਂ, ਕਿਉਂਕਿ ਕਿਸਾਨ ਵੱਲੋਂ ਜਿਹੜਾ ਅੰਨ ਸਾਨੂੰ ਤਿਆਰ ਕਰਕੇ ਦਿੱਤਾ ਜਾਂਦਾ, ਆਪਣੀਆਂ ਫਸਲਾਂ ਬੀਜੀਆਂ ਜਾਂਦੀਆਂ, ਉਹ ਜਿਹੜਾ ਹੈ ਉਹ ਹਰ ਮਨੁੱਖ ਖਾਂਦਾ ਹੈ, ਚਾਹੇ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠਾ ਹੋਵੇ। ਪਰ ਉਹਦੇ ਰੰਗ ਢੰਗ ਵੱਖਰੇ ਆ, ਕਿਤੇ ਉਹ ਰੋਟੀ ਦੇ ਰੂਪ ਵਿੱਚ ਖਾਂਦਾ, ਕਿਤੇ ਬਰਗਰ ਦੇ ਵਿੱਚ, ਕਿਸੇ ਪੀਜ਼ੇ ਦੇ ਰੂਪ ਦੇ ਵਿੱਚ, ਅਲੱਗ-ਅਲੱਗ ਉਹਦੇ ਜਿਹੜੀਆਂ ਚੀਜ਼ਾਂ ਜਿਹੜੀਆਂ ਉਹ ਸਾਡੀਆਂ ਫਸਲਾਂ ਤੋਂ ਹੀ ਤਿਆਰ ਹੁੰਦੀਆਂ ਨੇ। ਤੇ ਅੱਜ ਪੰਜਾਬ ਦੀ ਧਰਤੀ ਜਿਹੜੀ ਹੈ, ਤੁਸੀਂ ਦੇਖੋ ਇੱਥੇ ਹਾਲਾਤ ਕੀ ਨੇ ਕਿ ਜਿਹੜਾ ਕਿਸਾਨ ਹੈ ਉਹ ਦਿਨੋਂ ਦਿਨ ਆਰਥਿਕ ਤੌਰ ਤੇ ਉੱਤੇ ਟੁੱਟਦਾ ਜਾ ਰਿਹਾ। ਤੇ ਤੁਸੀਂ ਦੇਖੋ ਕਿ ਅੱਜ ਕਿਸਾਨ ਜਿਹੜਾ ਹੈ ਉਹ ਕੋਈ ਨਜਾਇਜ਼ ਮੰਗ ਨਹੀਂ ਮੰਗ ਰਿਹਾ, ਉਹ ਇਹੋ ਹੀ ਗੱਲ ਕਹਿ ਰਿਹਾ ਹੈ ਕਿ ਤੁਸੀਂ ਦੇਖੋ ਕਾਰਪੋਰੇਟ ਘਰਾਣੇ ਆ, ਉਹ ਆਪਣੀ ਇੱਕ ਸੂਈ ਵੀ ਤਿਆਰ ਕਰਦੇ ਆ ਤਾਂ ਉਸਦੇ ਕੋਲ ਖੁਦ ਜਾਣਾ ਪੈਂਦਾ ਚੱਲ ਕੇ ਕਿ ਮੈਨੂੰ ਆਹ ਸੂਈ ਚਾਹੀਦੀ ਏ, ਜਾਂ ਮੈਨੂੰ ਆਹ ਪੈਨ ਚਾਹੀਦਾ, ਜਾਂ ਮੈਨੂੰ ਆਹ ਕੱਪੜਾ ਚਾਹੀਦਾ। ਦੀ ਰੋਜ਼ਮਰਰਾ ਜ਼ਿੰਦਗੀ ਦੇ ਵਿੱਚ ਜਿਹੜੀਆਂ ਜਿਹੜੀਆਂ ਲੋੜ ਏ ਉਹ ਜਿਹੜੀਆਂ ਨੇ ਅਸੀਂ ਦੁਕਾਨ ਤੇ ਜਾ ਕੇ ਖਰੀਦਦੇ ਹਾਂ, ਲੇਕਿਨ ਇੱਕ ਕਿਸਾਨ ਹੀ ਹੈ ਜਿਹੜਾ ਆਪਣੀ ਫਸਲ ਪਹਿਲਾਂ ਬੀਜਦਾ, ਫਿਰ ਉਹਨੂੰ ਕੁਦਰਤ ਦੀ ਆਫਤ ਤੋਂ ਬਚਾਉਂਦਾ, ਪਸ਼ੂ ਪੰਛੀਆਂ ਤੋਂ ਬਚਾਉਂਦਾ, ਤੇ ਫਿਰ ਉਹ ਜਦੋਂ ਮੰਡੀ ਦੇ ਵਿੱਚ ਉਹਨੂੰ ਖੁਦ ਲੈ ਕੇ ਜਾਣਾ ਪੈਂਦਾ ਤੇ ਮੰਡੀ ਸ਼ਬਦ ਵਰਤਿਆ ਜਾਂਦਾ ਜੀ, ਮੈਂ ਸੁੱਟਣ ਜਾ ਰਿਹਾ। ਤੁਸੀਂ ਇਹ ਦੇਖੋ ਕਿ ਇੱਕ ਕੋਈ ਛੋਟੇ ਤੋਂ ਛੋਟਾ ਪ੍ਰੋਡਕਟ ਤਿਆਰ ਕੀਤਾ ਜਾਂਦਾ ਹੈ ਤਾਂ ਜਿਹੜਾ ਕਸਟਮਰ ਹੈ ਉਹ ਖੁਦ ਦੁਕਾਨਦਾਰ ਦੇ ਕੋਲ ਜਾਂਦਾ ਹੈ। ਦੂਸਰੇ ਪਾਸੇ ਇੱਥੇ ਖੁਦ ਜਿਹੜਾ ਤਿਆਰ ਕੀਤੀ ਹੋਈ ਫਸਲ ਆਪਣੀ, ਜਿਹੜੀ ਪੁੱਤਾਂ ਨਾਲੋਂ ਕਹਿੰਦੇ ਕਿ ਜ਼ਿਆਦੀ ਆਪਣੀ ਮਿਹਨਤ ਦੇ ਨਾਲ ਤੇ ਉਹਦੇ ਪ੍ਰਤੀ ਜੇ ਉਹ ਰਾਤ ਦਿਨ ਮਿਹਨਤ ਕਰਕੇ, ਸੱਪਾਂ ਦੀਆਂ ਸਿਰੀਆਂ ਮਿੱਧ ਕੇ ਤੇ ਠੰਡੀਆਂ ਪੋਹ ਮਾਘ ਦੀਆਂ ਰਾਤਾਂ ਜਿਹੜੀਆਂ ਉਹ ਖੇਤਾਂ ਦੇ ਵਿੱਚ ਗੁਜ਼ਾਰ ਕੇ, ਤੇ ਉਸ ਵਕਤ ਜਦੋਂ ਉਹ ਫਸਲ ਤਿਆਰ ਹੋ ਜਾਂਦੀ ਏ ਤਾਂ ਫਿਰ ਉਸ ਨੂੰ ਉਹ ਮੰਡੀ ਦੇ ਵਿੱਚ ਲੈ ਕੇ ਜਾਂਦੇ ਆ ਤੇ ਫਿਰ ਇੰਤਜ਼ਾਰ ਕਰਦੇ ਆ ਕੋਈ ਇਹਨੂੰ ਖਰੀਦ ਲਵੇ। ਉਹ ਜਿਹੜੀ ਚੀਜ਼ ਏ ਉਸ ਦੇ ਬਾਰੇ ਹੀ ਸਵਾਮੀਨਾਥਨ ਨੇ ਇੱਕ ਰਿਪੋਰਟ ਤਿਆਰ ਕੀਤੀ ਸੀ ਔਰ ਉਸਨੇ ਗੱਲ ਕਹੀ ਸੀ ਕਿ ਜਿਵੇਂ ਜਿਵੇਂ ਫਸਲਾਂ ਦੇ ਭਾਅ ਵਧਣੇ ਚਾਹੀਦੇ ਸੀ ਉਹ ਨਹੀਂ ਵਧੇ, ਬਾਕੀ ਸਾਰੀਆਂ ਚੀਜ਼ਾਂ ਦੇ ਭਾਅ ਵਧ ਗਏ। ਜਿਹੜੀਆਂ ਕਿਸਾਨ ਨੂੰ ਨਿੱਤਮਰਾ ਜ਼ਿੰਦਗੀ ਦੇ ਵਿੱਚ ਚੀਜ਼ਾਂ ਦੀ ਲੋੜ ਹੈਗੀ ਏ, ਜਿਵੇਂ ਜੇ ਇੱਕ ਫਸਲ ਤਿਆਰ ਕਰਨੀ ਹੈ, ਖੇਤਾਂ ਦੇ ਵਿੱਚ ਬੀਜੀ ਏ, ਤੇ ਜਦੋਂ ਤੱਕ ਉਹਨੇ ਪੱਕਣਾ ਤਾਂ ਉਹਨੂੰ ਡੀਜ਼ਲ ਚਾਹੀਦਾ, ਕਿਉਂਕਿ ਪਾਣੀ ਜੇ ਆਪਾਂ ਲਾਉਣਾ ਤਾਂ ਉਹਨੂੰ ਆਪਣੇ ਜੋ ਟਿਊਬਵੈੱਲ ਨੇ, ਜੇ ਬਿਜਲੀ ਦਾ ਕਨੈਕਸ਼ਨ ਹੈ ਤੇ ਉਹਦੇ ਵੱਖਰੇ ਖਰਚੇ ਹੁੰਦੇ ਨੇ। ਫਿਰ ਅੱਗੇ ਜਾ ਕੇ ਕੀਟਨਾਸ਼ਕ ਦਵਾਈਆਂ, ਫਿਰ ਲੇਬਰ, ਕਿੰਨੇ ਪ੍ਰੋਸੀਜਰ ਦੇ ਵਿੱਚੋਂ ਗੁਜ਼ਰ ਕੇ ਤੇ ਫਿਰ ਉਹ ਫਸਲ ਤਿਆਰ ਹੁੰਦੀ ਏ। ਤੇ ਜਦੋਂ ਉੱਥੇ ਮੰਡੀ ਦੇ ਵਿੱਚ ਜਾਂਦਾ ਤੇ ਫਿਰ ਮਨਮਰਜ਼ੀ ਦਾ ਭਾਅ ਜਿਹੜਾ ਉਹ ਵਪਾਰੀ ਜਾਂ ਸਰਕਾਰ ਲਾਉਂਦੀ ਏ। ਉਹ ਕਹਿੰਦੀ ਹੈ ਡਿਸਕਲਰ ਏ, ਡੈਮੇਜ ਏ, ਇਹ ਤੁਹਾਡੀ ਕੁਆਲਿਟੀ ਅੱਛੀ ਨਹੀਂ ਗੀ, ਤੇ ਕਈ ਤਰ੍ਹਾਂ ਦੇ ਬਹਾਨੇ ਲਾ ਕੇ ਫਿਰ ਕਿਸਾਨਾਂ ਨੂੰ ਤਰਸਾਇਆ ਜਾਂਦਾ। ਸੋ ਉਹ ਕਿਸਾਨ ਦਾ ਜਿਹੜਾ ਮੋਟੇ ਸ਼ਬਦਾਂ ਦੇ ਵਿੱਚ ਜਿਹਨੂੰ ਠੇਠ ਪੰਜਾਬੀ ਕਹਿੰਦੇ ਆ, ਮੈਂ ਉਹ ਇੱਕ ਝਟਕੇ ਹਿਸਾਬ ਦੇ ਨਾਲ ਇਹ ਗੱਲ ਕਹਿਣੀ ਚਾਹ ਰਿਹਾ ਕਿ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜਿਹੜਾ ਤੰਗ ਏ ਉਹ ਕਿਸਾਨ ਤੇ ਮਜ਼ਦੂਰ ਏ ਤੇ ਛੋਟਾ ਵਪਾਰੀ ਏ, ਕਿਉਂਕਿ ਉਹਨਾਂ ਦਾ ਆਪਸ ਵਿੱਚ ਤਾਲਮੇਲ ਏ। ਜੇ ਕਿਸਾਨ ਨਹੀਂ ਖੁਸ਼ਹਾਲ ਹੋਵੇਗਾ ਤੇ ਉਹ ਆਪਣੇ ਜਿਹੜੇ ਨਾਲ ਸਹਾਇਕ ਤੌਰ ਦੇ ਉੱਤੇ ਕੰਮ ਕਰ ਰਹੇ ਨੇ ਮਜ਼ਦੂਰ, ਉਹਨਾਂ ਨੂੰ ਕੀ ਦੇਗਾ? ਤੇ ਫਿਰ ਉਹ ਮੰਡੀ ਦੇ ਵਿੱਚ ਲੈ ਕੇ ਜੇ ਜਾਂਦਾ ਹੈ ਤਾਂ ਉੱਥੇ ਜਿਹੜਾ ਛੋਟਾ ਵਪਾਰੀ ਬੈਠਾ ਹੁੰਦਾ, ਉਹਦੀ ਨਜ਼ਰ ਇਹ ਹੁੰਦੀ ਹੈ ਕਿ ਜੇ ਫਸਲ ਵਿਕੇਗੀ ਸਹੀ, ਇਹ ਇਸ ਦੇ ਹੱਥ ਕਿਸਾਨ ਦੇ ਕੋਈ ਪੈਸਾ ਆਵੇਗਾ ਤੇ ਤਾਂ ਹੀ ਮੇਰਾ ਜਿਹੜਾ ਪਹਿਲਾਂ ਇਹਨੇ ਮੇਰੇ ਤੋਂ ਕਰਜ਼ ਲੈ ਕੇ ਇਹ ਫਸਲ ਜਿਹੜੀ ਉਗਾਈ ਹੈ, ਇਹਨੂੰ ਪਕਾਇਆ ਹੈ, ਜਿਹੜੀ ਫਸਲ ਦਾ ਜੇ ਇਹਨੂੰ ਵਾਜਬ ਕੋਈ ਰੇਟ ਮਿਲੇਗਾ ਤੇ ਤਾਂ ਹੀ ਮੇਰਾ ਕੁਝ ਬਣੇਗਾ।
ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚੋਂ ਕਿਸਾਨ ਗੁਜ਼ਰ ਰਿਹਾ। ਸੋ ਉਸ ਦੇ ਉੱਤੇ ਬਕਾਇਦਾ ਮੋਰਚਾ ਲੱਗਾ ਸੀ। ਅੱਜ ਕਿਸਾਨ ਲੀਡਰਾਂ ਦੀ ਮੈਂ ਗੱਲਬਾਤ ਵੀ ਸੁਣੀ ਕਿ ਇਹ ਕਿਸਾਨ ਸੰਘਰਸ਼ ਤੁਸੀਂ ਅਲੱਗ ਹੋ ਕੇ ਕਿਉਂ ਲੜ ਰਹੇ ਹੋ, ਗੈਰ ਰਾਜਨੀਤਿਕ ਜਿਹੜਾ ਤੁਸੀਂ ਮੋਰਚਾ ਬਣਾਇਆ, ਕਿਉਂਕਿ ਕਿਸਾਨ ਜਥੇਬੰਦੀਆਂ ਤੁਹਾਨੂੰ ਪਤਾ ਹੋਵੇਗਾ ਕਿ 32 ਕਿਸਾਨ ਜਥੇਬੰਦੀਆਂ ਸੀ ਜਦੋਂ ਦਿੱਲੀ ਬਾਰਡਰ ਦੇ ਉੱਪਰ ਜਦੋਂ ਮੋਰਚਾ ਲੱਗਾ ਸੀ ਤੇ ਉੱਥੇ ਜਿਹੜਾ ਉਸ ਵੇਲੇ ਦਾ ਤੋਮਰ ਸੀ, ਖੇਤੀ ਮੰਤਰੀ ਇੰਡੀਆ ਦਾ, ਉਸ ਦੇ ਨਾਲ ਨਰਿੰਦਰ ਤੋਮਰ ਨਾਲ ਜਦੋਂ ਗੱਲਬਾਤ ਕਰਦੇ ਸੀ ਤਾਂ 32 ਕਿਸਾਨ ਸੰਗਠਨ ਉੱਥੋਂ ਜਾਂਦੇ ਸੀ। ਫਿਰ ਹੁਣ ਜਦੋਂ ਪੰਜਾਬ ਆਏ, ਜਦੋਂ ਮੰਗਾਂ ਮੰਨੀਆਂ ਗਈਆਂ, ਜਦੋਂ 3 ਕਾਲੇ ਕਾਨੂੰਨ ਵਾਪਸ ਲੈ ਲਏ ਮੋਦੀ ਸਰਕਾਰ ਨੇ, ਤਾਂ ਫਿਰ ਇੱਥੇ ਆ ਕੇ ਬਲਵੀਰ ਸਿੰਘ ਰਾਜੇਵਾਲ ਤੇ ਉਹਨਾਂ ਦੇ ਗਰੁੱਪ ਨੇ ਇੱਥੇ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਲੜੀ, ਲੇਕਿਨ ਲੋਕਾਂ ਨੇ ਉਹਨਾਂ ਨੂੰ ਕੋਈ ਵੀ ਹੰਗਾਰਾ ਨਹੀਂ ਦਿੱਤਾ ਤੇ ਬਹੁਤਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਉਸ ਤੋਂ ਬਾਅਦ ਫਿਰ ਇਹਨਾਂ ਦੇ ਵਿੱਚੋਂ ਇੱਕ ਗੈਰ ਰਾਜਨੀਤਿਕ ਜਿਹੜਾ ਗਰੁੱਪ ਤਿਆਰ ਹੋਇਆ, ਜਿਹਦੀ ਅਗਵਾਈ ਜਗਜੀਤ ਸਿੰਘ ਡੱਲੇਵਾਲ ਤੇ ਆਪਣਾ ਸਰਵਣ ਸਿੰਘ ਪੰਧੇਰ ਕਰ ਰਹੇ ਆ, ਹੋਰ ਵੀ ਇਹਨਾਂ ਦੇ ਨਾਲ 7, 8, 10 ਸੰਗਠਨ ਹੈਗੇ ਨੇ। ਸੋ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਸਾਰੇ ਕਿਸਾਨਾਂ ਨਾਲ ਗੱਲ ਕੀਤੀ ਸੀ, ਲੱਖੋਵਾਲ ਗਰੁੱਪ ਨਾਲ ਵੀ, ਰਾਜੇਵਾਲ ਗਰੁੱਪ ਨਾਲ ਵੀ, ਜਿਹੜੇ ਉਹ ਇੱਧਰ ਦੇ ਹੈਗੇ ਨੇ ਮਾਲਵੇ ਏਰੀਏ ਦੇ, ਉਹਨਾਂ ਸਾਰਿਆਂ ਦੇ ਨਾਲ ਗੱਲ, ਉਗਰਾਹਾਂ ਗਰੁੱਪ, ਹਾਂਜੀ, ਤੇ ਉਹਨਾਂ ਸਾਰਿਆਂ ਨਾਲ ਗੱਲਬਾਤ ਕੀਤੀ, ਲੇਕਿਨ ਉਹਨਾਂ ਨੇ ਕੋਈ ਹੰਗਾਰਾ ਨਹੀਂ ਭਰਿਆ ਤੇ ਫਿਰ ਅਸੀਂ ਕਿਸਾਨਾਂ ਨੂੰ ਲੈ ਕੇ ਤੇ ਬਾਰਡਰ ਦੇ ਉੱਪਰ ਚੱਲ ਪਏ। ਤੇ ਹੁਣ ਅਸੀਂ ਪਿੱਛੇ ਨਹੀਂ ਮੁੜ ਸਕਦੇ। ਸਾਡੇ ਜਿਹੜੇ ਮਸਲੇ ਨੇ, ਮਤਲਬ ਇਹ ਆ ਕਿ ਜਿਹੜੀਆਂ ਸਾਨੂੰ MSP ਇਹ ਦੇਣਗੇ, ਉਹਨਾਂ ਨੇ ਬਹੁਤ ਕੁਝ ਗਿਣਾਇਆ। ਉਹ ਵੀਡੀਓ ਫੁਟੇਜ ਵੀ ਤੁਹਾਨੂੰ ਲੱਭ ਕੇ ਜ਼ਰੂਰ ਚਲਾਉਣੀ ਚਾਹੀਦੀ ਹੈ, ਜਿਹਦੇ ਵਿੱਚ ਉਹਨਾਂ ਨੇ ਇਕੱਲੇ ਇਕੱਲੇ ਕਾਰਨ ਦੱਸੇ ਆ ਕਿ WTO ਦਾ ਜਿਹੜਾ ਪ੍ਰਭਾਵ ਹੈ ਉਹ ਕਿਸ ਕਦਰ ਭਾਰਤ ਸਰਕਾਰ ਦੇ ਉੱਤੇ ਪਿਆ ਹੋਇਆ ਕਿ ਇਹ ਬਾਹਰੋਂ ਜਿਹੜੀਆਂ ਚੀਜ਼ਾਂ ਨੇ ਉਹ ਮੰਗਵਾ ਲੈਂਦੇ ਆ, ਲੇਕਿਨ ਇੱਥੇ ਜੋ ਅਸੀਂ ਤਿਆਰ ਕਰਨਾ ਚਾਹੁੰਦੇ ਆ, ਜੋ ਅਸੀਂ ਉਗਾਉਣਾ ਚਾਹੁੰਦੇ ਆ, ਉਹ ਸਾਨੂੰ ਨਾ ਤਾਂ ਇਹ ਪੱਧਰ ਤੇ ਬੀਜ ਮੁਹੱਈਆ ਕਰਾਉਣਾ ਚਾਹੁੰਦੇ ਆ ਤੇ ਨਾ ਹੀ ਸਾਨੂੰ ਉਹੋ ਜਿਹਾ ਪੈਦਾ ਕਰਨਾ ਚਾਹੁੰਦੇ ਆ। ਸੋ ਇਹਨਾਂ ਮਸਲਿਆਂ ਨੂੰ ਜਦੋਂ ਇਹ ਜਿਹੜਾ ਸੰਘਰਸ਼ ਚੱਲ ਰਿਹਾ ਤੇ ਹੁਣ ਤੁਸੀਂ ਦੇਖੋ ਕਿ ਉਹਨੂੰ ਹਿੰਸਕ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਤਰ੍ਹਾਂ ਤਰ੍ਹਾਂ ਦੀ ਜਿਹੜੀ ਉਹ ਬਿਆਨਬਾਜ਼ੀ ਵੀ ਸ਼ੁਰੂ ਹੋ ਗਈ ਹੈ ਕਿ ਉੱਥੇ ਜੀ ਤਲਵਾਰ ਦੇ ਨਾਲ ਜਿਹੜਾ ਪੁਲਿਸ ਵਾਲਿਆਂ ਤੇ ਹਮਲਾ ਕੀਤਾ ਗਿਆ ਜੀ, ਉਹਦੇ 'ਚ 12 ਮੁਲਾਜ਼ਮ ਫੱਟੜ ਹੋਏ ਨੇ। ਸੋ ਕਿਸੇ ਪਾਸਿਓਂ ਵੀ ਹੋ ਸਕਦਾ ਕਿਸੇ ਨੇ ਕੋਈ ਵਿੱਚ ਸ਼ਰਾਰਤੀ ਤੱਤ, ਜਿਵੇਂ ਪਿਛਲੇ ਦਿਨੀ ਇਹਨਾਂ ਨੇ
ਸਰਦਾਰ ਕਰਨੈਲ ਸਿੰਘ ਜੀ, ਮੈਂ ਫੇਰ ਆਉਣਾ ਤੁਹਾਡੇ ਕੋਲ। ਪਿਆਰੇ ਦਰਸ਼ਕੋ, ਕਿ 12 ਮੁਲਾਜ਼ਮ ਜਿਹੜੇ ਉਹ ਫੱਟੜ ਹੋ ਗਏ ਆ ਔਰ ਫੇਰ ਉੱਥੇ ਜਿਹੜੇ ਆ ਹਾਲਾਤ ਸੁਖਾਵੇਂ ਨਹੀਂ ਹੈਗੇ। ਤੇ ਜਿਸ ਤਰ੍ਹਾਂ ਇਹ ਪੰਧੇਰ ਸਾਹਿਬ, ਡੱਲੇਵਾਲ ਸਾਹਿਬ, ਇਹਨਾਂ ਨੇ ਕਹਿੰਦੇ ਆ ਕਿ ਪਹਿਲਾਂ ਸਾਰੀਆਂ ਪਾਰਟੀਆਂ ਨਾਲ ਗੱਲਬਾਤ ਕੀਤੀ ਆ ਤੇ ਹੁਣ ਜੋ ਕੋਈ ਮਰਜ਼ੀ ਕਹੀ ਜਾਵੇ, ਤੇ ਪਰ ਅਰਦਾਸ ਕੀਤੀ ਆ ਇਹਨਾਂ ਤਖਤ ਅਕਾਲ ਦੇ ਉੱਤੇ, ਕਿਉਂਕਿ ਪਿਆਰੇ ਦਰਸ਼ਕੋ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਹਿਲਾਂ ਜਦੋਂ ਮਾਸਟਰ ਤਾਰਾ ਸਿੰਘ ਕਦੀ ਕੋਈ ਜਿਹੜੇ ਸੀਗੇ ਉਹ ਸੰਤ ਫਤਿਹ ਸਿੰਘ ਕਦੀ ਅਰਦਾਸ ਕਰ ਲੈਂਦੇ, ਕਦੀ ਚੁੱਕ ਦਿੰਦੇ ਜੂਸ ਪਿਆ ਕੇ, ਤੇ ਉਦੋਂ ਟਿੱਚਰਾਂ ਹੋਣ ਡੈ ਪਏ ਆਮ ਵੀ ਆਂਦੇ ਸਿੱਖ ਅਰਦਾਸ ਤੇ ਨੇ। ਤੇ ਫਿਰ ਅਣਖੀ ਮਝੈਲ ਦਰਸ਼ਨ ਸਿੰਘ ਫੇਰੂਮਾਨ, ਉਹਨੇ ਫਿਰ ਅਰਦਾਸ ਕੀਤੀ, ਬੜਾ ਉਹਨੂੰ ਰੋਕਿਆ ਗਿਆ, ਪਰ ਉਹ 75 ਦਿਨ ਦੀ ਅਰਦਾਸ ਕਰਕੇ ਚੰਡੀਗੜ੍ਹ ਬਾਰੇ ਤੇ ਆਪਣੀ ਆਹੂਤੀ ਦੇ ਗਿਆ। ਸੋ ਇਹ ਅਰਦਾਸ ਕੀਤੀ ਹੈ ਇਹਨਾਂ ਨੇ, ਕਿਸਾਨ ਆਗੂਆਂ ਨੇ। ਵੇਖੋ ਅੱਗੇ ਅੱਗੇ ਕੀ ਹੁੰਦਾ। ਪਰ ਇਹ ਜਿਹੜੇ ਆ, ਇਹ 12 ਮੁੱਖ ਮੰਗਾਂ ਇਹਨਾਂ ਦੀਆਂ, ਜਿਹਦੇ ਵਿੱਚ MSP ਹੈ, ਕਹਿੰਦੇ ਸਾਨੂੰ ਦਿਓ ਸੈਂਟਰ ਨੂੰ, ਤੇ ਦੂਜਾ ਇਹ ਕਹਿੰਦੇ ਆ ਲਖੀਮਪੁਰ ਖੀਰੀ ਦੇ ਜਿਹੜੇ ਕਿਸਾਨਾਂ ਦਾ ਕਤਲ ਹੋਇਆ, ਉਹਨਾਂ ਦੇ ਅਪਰਾਧੀਆਂ ਨੂੰ ਜਿਹੜੀ ਆ ਸਖਤ ਤੋਂ ਸਖਤ ਜਿਹੜੀ ਆ ਉਹ ਸਜ਼ਾ ਦਿੱਤੀ ਜਾਵੇ। ਤੇ ਇੱਕ ਮੰਗ ਇਹਨਾਂ ਦੀ ਆ ਕਿ ਭਾਰਤ ਦੇਸ਼ ਜਿਹੜਾ WTO ਤੋਂ ਜਿਹੜਾ ਵਾ ਉਹ ਅਲੱਗ ਹੋਵੇ, ਉਹਦਾ ਨੁਕਸਾਨ ਆ। ਤੇ ਇੱਕ ਹੋਰ ਮੰਗ ਜਿਹੜੀ ਆ, ਉਹ ਕਹਿੰਦੇ ਆ ਸਰਕਾਰ ਪੂਰੇ ਦੇਸ਼ ਦੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਮਹੀਨਾਵਾਰ ਪੈਨਸ਼ਨ ਦੇਵੇ, ਜਿਹੜੀ ਕਿ ਬਹੁਤ ਜ਼ਰੂਰੀ ਆ। ਔਰ ਇੱਕ ਹੋਰ ਮੰਗ ਆ ਜਿਹਦੇ ਵਿੱਚ ਕਹਿੰਦੇ ਆ ਕਿਸਾਨ ਅੰਦੋਲਨ 'ਚ ਜਿੰਨੇ ਵੀ ਕਿਸਾਨ ਸ਼ਹੀਦ ਹੋਏ ਆ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਅਤੇ ਪਰਿਵਾਰ ਦੇ ਇੱਕ ਇੱਕ ਮੈਂਬਰ ਨੂੰ ਜਿਹੜੀ ਆ ਉਹ ਸਰਕਾਰੀ ਜਿਹੜੀ ਆ ਨੌਕਰੀ ਜਿਹੜੀ ਆ ਦਿੱਤੀ ਜਾਵੇ। ਔਰ ਬਿਜਲੀ ਸੋਧ ਬਿੱਲ ਜਿਹੜਾ 2020 ਆ, ਇਹ ਜਿਹੜਾ ਬਿਜਲੀ ਬਿੱਲ ਆ, ਇਹ ਰੱਦ ਕੀਤਾ ਜਾਵੇ। ਤੇ ਇਹ ਤੋਂ ਅਗਲੀ ਮੰਗ ਹੈ ਮਨਰੇਗਾ 'ਚ ਕੰਮ ਕਰਦੇ ਵਰਕਰਾਂ ਨੂੰ 100 ਦਿਨ ਤੋਂ ਵਧਾ ਕੇ ਸਾਲਾਨਾ 200 ਦਿਨ ਰੁਜ਼ਗਾਰ ਦਿੱਤਾ ਜਾਵੇ ਤੇ ਉਹਨਾਂ ਦੀ ਦਿਹਾੜੀ ਜਿਹੜੀ ਆ ਉਹ 700 ਰੁਪਇਆ ਪ੍ਰਤੀ ਮਹੀਨਾ ਕਰ ਦਿੱਤੀ ਜਾਵੇ। ਤੇ ਫਸਲਾਂ ਦੇ ਨਕਲੀ ਬੀਜ ਅਤੇ ਨਕਲੀ ਕੀਟਨਾਸ਼ਕ ਦਵਾਈਆਂ ਬਣਾਉਣ ਵਾਲੀਆਂ ਜਿਹੜੀਆਂ ਕੰਪਨੀਆਂ ਵਾ, ਉਹਨਾਂ ਤੇ ਰੋਕ ਲਗਾ ਕੇ ਤੇ ਕਾਰਵਾਈ ਕੀਤੀ ਜਾਵੇ। ਤੇ ਹਲਦੀ ਅਤੇ ਮਿਰਚ ਵਰਗੇ ਜਿਹੜੇ ਮਸਾਲੇ ਨੇ, ਉਹਨਾਂ ਲਈ ਰਾਸ਼ਟਰੀ ਜਿਹੜਾ ਵਾ ਕਮਿਸ਼ਨ ਬਣੇ। ਸੋ ਇੱਕ ਅਖੀਰਲੀ ਮੰਗ ਇਹਨਾਂ ਦੀ ਹੈ ਕਿ ਜਲ, ਜੰਗਲ ਅਤੇ ਜ਼ਮੀਨ ਤੇ ਉੱਥੇ ਰਹਿਣ ਵਾਲੇ ਮੂਲ ਨਿਵਾਸੀਆਂ ਦਾ ਅਧਿਕਾਰ ਜਿਹੜਾ ਹੋਣਾ ਚਾਹੀਦਾ, ਜਾਇਜ਼ ਮੰਗਾਂ ਵਾ ਜਿਹੜੀ ਉਹਨਾਂ ਨੇ ਗੱਲ ਕੀਤੀ ਆ। ਫਸਲਾਂ ਦੇ ਨਕਲੀ ਬੀਜ ਅਤੇ ਕੀਟਨਾਸ਼ਕ ਦਵਾਈਆਂ ਜਿਹੜੀਆਂ ਕੰਪਨੀਆਂ ਨਕਲੀ ਬਣਾਉਂਦੀਆਂ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਗੁਰੂ ਪਿਆਰਿਓ, ਵਾਕਿਆ ਹੀ ਤੁਹਾਨੂੰ ਪਤਾ ਨਰਮੇ ਦਾ ਕਿੰਨਾ ਨੁਕਸਾਨ ਹੋਇਆ ਕਿਸਾਨਾਂ ਦੇ ਉੱਤੇ। ਕਿਸਾਨਾਂ ਨੂੰ ਨਕਲੀ ਦਵਾਈਆਂ ਦਿੱਤੀਆਂ ਜਾਂਦੀਆਂ। ਕਿਸਾਨ ਇੱਕ ਦੇਵਤਾ ਵਾ, ਸ਼ਰੀਫ ਆ, ਜਿੱਥੋਂ ਦਵਾਈ ਲਈਦੀ ਆ ਰੋਜ਼ ਉੱਥੋਂ ਲਈਦੀ ਆ ਤੇ ਯਕੀਨ ਕਰਦਾ। ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, 1983-84 ਚ ਬਾਸਮਤੀ ਦਾ ਇੱਕ ਕਿੱਲਾ ਲਾਇਆ ਤੇ ਮੈਂ ਉਹਨੂੰ ਪੰਜ ਸਪਰੇਆਂ ਕੀਤੀਆਂ ਤੇ ਪੰਜ ਸਪਰੇਆਂ ਕੀਤੀਆਂ ਜਿਨ੍ਹਾਂ 'ਚ ਵੀ ਉਸ ਸਮੇਂ ਦਾ ਤਕਰੀਬਨ 1500-1600 ਰੁਪਈਆ ਖਰਚਾ ਆ ਗਿਆ ਤੇ ਮੁੜ ਕੇ ਉਹ ਬਾਸਮਤੀ ਨੂੰ ਦਾਣਾ ਨਹੀਂ ਪਿਆ, ਨਕਲੀ ਦਵਾਈਆਂ ਸੀ। ਤੇ ਉਹ ਮੁੜ ਕੇ ਤੁਹਾਨੂੰ ਪਤਾ ਵਾ ਕਿ ਵੱਢ ਕੇ ਕਣਕ ਬੀਜਣੀ ਤੇ ਉਹ ਮੁੜ ਕੇ ਦਿਹਾੜੀ ਦੇ ਕੇ ਵਢਾਉਣੀ ਪਈ। ਇਹ ਸਾਰਾ ਜਿਹੜਾ ਕਸੂਰ ਆ, ਇਹ ਨਕਲੀ ਦਵਾਈਆਂ ਦਾ ਵਾ, ਜਿਨ੍ਹਾਂ ਤੇ ਉੱਤੇ ਬੜਾ ਵੱਡਾ ਵਿਚਾਰ ਕਰਨਾ ਚਾਹੀਦਾ ਵਾ। ਇਹ ਵੀ ਇੱਕ ਬੜਾ ਮਾਫੀਆ ਵਾ।
ਸੋ ਸਰਦਾਰ ਕਰਨੈਲ ਸਿੰਘ ਜੀ, ਜਿੱਦਾਂ ਆਪਾਂ ਕਹਿੰਦੇ ਹਾਈ ਕੋਰਟ ਨੇ ਵੀ ਕਿਹਾ ਵਾ ਕਿ ਸੜਕਾਂ ਦੇ ਉੱਤੇ ਟਰੈਕਟਰ ਨਾ ਲਿਆਓ, ਜੇ ਆ ਉਹ ਆ, ਇਹ ਮੈਂ ਤੁਹਾਨੂੰ ਪੁੱਛਣਾ, ਤੁਸੀਂ ਸਿਆਣੇ ਜੇ, ਕਿ ਜਰਮਨੀ, ਫਰਾਂਸ, ਇਟਲੀ, ਪੋਲੈਂਡ, ਇਹਨਾਂ ਦੇ ਵਿੱਚ ਟਰੈਕਟਰਾਂ ਨੇ ਮਾਰਚ ਕਰਦੇ ਆਏ, ਕੋਈ ਰੋਕ ਨਹੀਂ। ਤੇ ਆਪਾਂ ਖੁਦ ਕਿਸਾਨੀ ਕੀਤੀ, ਆਪਾਂ ਜਦੋਂ ਕਣਕ ਝੋਨਾ ਹੁੰਦਾ ਸੀ, ਕੰਬਾਈਨਾਂ ਲੱਗੀਆਂ ਸੀ, ਆਪਾਂ ਆਪੋ ਆਪਣੀ ਮੰਡੀਆਂ 'ਚ ਹਾਈਵੇ ਦੇ ਉੱਤੇ ਲੈ ਕੇ ਟਰੈਕਟਰ ਟਰਾਲੀਆਂ ਆਉਂਦੇ ਆ, ਕਦੀ ਚਲਾਨ ਨਹੀਂ ਅੱਜ ਤੱਕ ਕਦੀ ਵੀ ਚਲਾਨ ਨਹੀਂ ਹੋਇਆ ਟਰੈਕਟਰ ਟਰਾਲੀਆਂ ਦਾ। ਤੇ ਫਿਰ ਅੱਜ ਹੀ ਜਦੋਂ ਕਿਸਾਨ ਇਹਨਾਂ ਦੇ ਕੋਲ ਇਹੋ ਹੀ ਸੰਦ ਆ, ਜਦੋਂ ਛਾਤੀ ਪੂਰ ਕੇ ਲੈ ਕੇ ਜਾ ਰਹੇ, ਪਿਛਲੀ ਵਾਰੀ ਵੀ ਇਹਨਾਂ ਨੇ ਖੜਿਆ ਜਦੋਂ ਦਿੱਲੀ ਮੋਰਚਾ ਲੱਗਾ ਸੀ, ਕਿਉਂਕਿ ਆਪਣਾ ਰਾਸ਼ਨ ਪਾਣੀ ਕਿੱਥੇ ਲੱਦਣਾ, ਆਪਣੇ ਬਿਸਤਰੇ ਕਿੱਥੇ ਲੱਦਣਾ, ਕਿਉਂ ਇਹਨਾਂ ਤੇ ਰੋਕਾਂ ਟੋਕਾਂ ਲਾਈਆਂ ਜਾ ਰਹੀਆਂ ਤੇ ਕਿਉਂ ਇਹ ਜਿਹੜਾ ਵਾ ਅੰਦੋਲਨ ਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ ਵਾ? ਤੇ ਇਹ ਜਿਹੜੀਆਂ ਸਿਕਿਉਰਟੀਆਂ ਵਾ, ਜੇ ਕੋਈ ਸ਼ੱਕ ਪੈਂਦਾ ਤੇ ਇਹਨਾਂ ਦੀ ਸਿਕਿਉਰਿਟੀ ਲੈ ਕੇ ਅੱਗੇ ਲੰਘਣ ਦੇਣ। ਕਹਿਣ ਦਾ ਮਤਲਬ ਜੇ ਕਿਸਾਨ ਸ਼ਾਂਤੀਪੂਰਵਕ ਆ ਤੇ ਸੈਂਟਰ ਸਰਕਾਰ ਨੂੰ ਸ਼ਾਂਤੀਪੂਰਵਕ ਡੈਮੋਕ੍ਰੇਸੀ 'ਚ ਹੱਕ ਹੈ, ਤੇ ਫਿਰ ਜਾਣ ਕਿਉਂ ਨਹੀਂ ਦਿੰਦੇ? ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ ਲਈ ਇਕਜੁੱਟਤਾ ਬੜੀ ਜ਼ਰੂਰੀ ਹੈ। ਇੱਕ ਜਿਹੜਾ ਸੈਟਬੈਕ ਜਿਹੜੀ ਸਭ ਤੋਂ ਵੱਡੀ ਆਪਾਂ ਨੂੰ ਇਸ ਸੰਘਰਸ਼ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਉਹਦਾ ਕਾਰਨ ਹੈ ਕਿ ਬਹੁਤ ਸਾਰੇ ਗਰੁੱਪ ਅਜੇ ਪੰਜਾਬ 'ਚ ਬੈਠੇ ਨੇ, ਉਹਨਾਂ ਦੇ ਬਿਆਨ ਅਲੱਗ-ਅਲੱਗ ਨੇ, ਉਹਨਾਂ ਦੀ ਹਰ ਇੱਕ ਦੀ ਕਹਾਣੀ ਵੱਖਰੀ ਹੈ। ਕੋਈ ਕਹਿ ਰਿਹਾ ਕਿ ਇਸ ਤਰ੍ਹਾਂ ਜਾਣਾ ਚਾਹੀਦਾ, ਕੋਈ ਕਹਿੰਦਾ ਉਸ ਤਰ੍ਹਾਂ ਜਾਣਾ ਚਾਹੀਦਾ। ਤੇ ਤੁਸੀਂ ਇਹ ਦੇਖੋ ਕਿ ਇਸੇ ਸਮੇਂ ਦੇ ਦਰਮਿਆਨ ਪਹਿਲਾਂ ਇਹਨਾਂ ਨੇ 4 ਮੈਂਬਰੀ ਉੱਚ ਪਾਵਰ ਕਮੇਟੀ ਬਣਾਈ ਸੀ, ਜਿਹਦੇ ਵਿੱਚ ਭੁਪਿੰਦਰ ਸਿੰਘ ਮਾਨ ਜਿਹੜੇ ਕਿਸਾਨ ਆਗੂ ਸੀ ਉਹਨਾਂ ਨੂੰ ਵੀ ਪਾਇਆ ਸੀ। ਫਿਰ ਉਹ ਆਪਣੇ ਆਪ ਨੂੰ ਡਿਨਾਈ ਕਰਕੇ ਕਿ ਮੈਂ ਇਸ ਕਮੇਟੀ ਦਾ ਹਿੱਸਾ ਨਹੀਂ ਬਣਨਾ। ਫਿਰ ਇਹਨਾਂ ਨੇ ਬਾਅਦ ਵਿੱਚ 28 ਮੈਂਬਰੀ ਕਮੇਟੀ ਬਣਾਈ ਕਿ ਜਿਹੜੀ ਕਹਿੰਦੇ ਕਿ 2022 ਤੋਂ ਲੈ ਕੇ ਹੁਣ ਤੱਕ 37 ਮੀਟਿੰਗਾਂ ਕਰ ਚੁੱਕੀ ਹੈ ਤੇ ਉਹਦੇ 'ਚ ਖੇਤੀ ਵਿਗਿਆਨੀ ਸ਼ਾਮਲ ਕੀਤੇ ਹੋਏ ਆ, ਉਹਦੇ ਵਿੱਚ ਇਹਨਾਂ ਨੇ 6 ਕਿਸਾਨ ਸ਼ਾਮਲ ਕਰਨੇ ਸੀ ਪਰ ਉਹ ਨਹੀਂ ਇਹਨਾਂ ਨੇ ਸ਼ਾਮਲ ਕੀਤੇ। ਸੋ ਉਹ ਜਿਹੜੀ ਉੱਚ ਪਾਵਰ ਕਮੇਟੀ ਹੈ ਉਸ ਨੇ ਅਜੇ ਤੱਕ ਕੋਈ ਰਿਜ਼ਲਟ ਕੱਢ ਕੇ ਨਹੀਂ ਦਿੱਤਾ, ਸਿਰਫ ਤੇ ਮੀਟਿੰਗਾਂ ਤੇ ਮੀਟਿੰਗਾਂ ਕਰੀ ਜਾ ਰਹੀ ਹੈ। ਸੋ ਇਹ ਆਪਣੇ ਆਪ ਦੇ ਵਿੱਚ ਸਮਝਣ ਵਾਲੀ ਗੱਲ ਹੈ ਕਿ ਸਭ ਤੋਂ ਜ਼ਰੂਰੀ ਹੈ ਕਿ ਜਦੋਂ ਸੰਘਰਸ਼ ਇਕੱਠਿਆਂ ਲੜਿਆ, ਉਹ ਸੰਘਰਸ਼ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਲੜਿਆ ਜਾਂਦਾ ਰਿਹਾ, ਸਿੰਘੂ ਬਾਰਡਰ, ਟਿੱਕਰੀ ਬਾਰਡਰ ਤੇ ਆਪਣਾ ਅਲੱਗ-ਅਲੱਗ ਬਾਰਡਰਾਂ ਦੇ ਉੱਪਰ ਜਿਹੜਾ ਉਹ ਆਪਣਾ ਮੋਰਚਾ ਲੱਗਾ ਸੀ ਔਰ ਉਹ 14 ਮਹੀਨੇ ਲਗਾਤਾਰ ਮੋਰਚਾ ਲੱਗਣ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ 3 ਕਾਲੇ ਕਾਨੂੰਨ ਜਿਹੜੇ ਆ ਉਹ ਅਸੀਂ ਨਹੀਂ ਫਿਰ ਲਾਗੂ ਕਰਾਂਗੇ, ਅਸੀਂ ਵਾਪਸ ਲੈਨੇ ਆ। ਤੇ ਉਸ ਤੋਂ ਬਾਅਦ ਉਹ ਕਮੇਟੀ ਬਣੀ। ਹੁਣ ਮਸਲਾ ਇਹ ਆ ਕਿ ਇਹ ਜਿੰਨੇ ਵੀ ਕਿਸਾਨ ਆਗੂ ਨੇ ਜਦੋਂ ਉੱਥੇ ਗਏ ਸੀ ਉਦੋਂ 32 ਜਥੇਬੰਦੀਆਂ ਸੀ, ਹੁਣ ਤਕਰੀਬਨ ਇਹਨਾਂ ਦੀਆਂ ਛੋਟੇ ਮੋਟੀਆਂ ਪਾ ਕੇ 60 ਤੋਂ ਉੱਪਰ ਜਥੇਬੰਦੀਆਂ ਬਣ ਗਈਆਂ ਨੇ। ਸੋ ਸਾਰੇ ਕਿਸਾਨ ਆਗੂਆਂ ਨੂੰ ਤੁਸੀਂ ਦੇਖੋ ਕਿ ਪੰਜਾਬ ਦੀ ਆਬਾਦੀ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਜਿਹੜੀ ਫੋਟੋ ਨਜ਼ਰ ਆਉਂਦੀ ਹੈ, ਵੀਡੀਓ ਫੋਟੋ 'ਚ ਵੇਖੋਗੇ, ਉਹਦੇ 'ਚ ਸਿੱਖੀ ਸਰੂਪ ਵਾਲੇ ਕਿਸਾਨ ਹੀ ਸਾਰੇ ਦਿਖਾਏ ਜਾ ਰਹੇ ਆ। ਮੈਂ ਹਰ ਡਿਬੇਟ ਦੇ ਵਿੱਚ ਇੱਕ ਗੱਲ ਕਹਿੰਦਾ ਆ ਰਿਹਾ ਕਿ ਜਿਹੜੀ ਮੋਦੀ ਸਰਕਾਰ ਉਹ ਇੱਕ ਵੱਖਰਾ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰ ਰਹੀ ਹੈ। ਉਹ ਕਹਿ ਰਹੀ ਹੈ ਕਿ ਜਿਹੜੇ ਸਿੱਖ ਕਿਸਾਨ ਨੇ, ਪੰਜਾਬੀ ਕਿਸਾਨ ਨੇ, ਇਹਨਾਂ ਨੂੰ ਹੀ ਪ੍ਰੋਬਲਮ ਹੈ, ਪੂਰੇ ਦੇਸ਼ ਦੇ ਕਿਸਾਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਜਿਹੜਾ ਪਹਿਲਾ ਮੋਰਚਾ ਆਪਾਂ ਲਾਇਆ ਸੀ ਉਹਦੇ ਵਿੱਚ ਹਰ ਤਰ੍ਹਾਂ ਦਾ ਕਿਸਾਨ ਸ਼ਾਮਲ ਸੀ, ਕੇਰਲਾ ਦਾ ਕਿਸਾਨ ਵੀ ਸ਼ਾਮਲ ਸੀ, ਹਰਿਆਣੇ ਦਾ ਕਿਸਾਨ ਵੀ ਸ਼ਾਮਲ ਸੀ। ਹੁਣ ਗੁਰਨਾਮ ਸਿੰਘ ਚੜੂਨੀ ਹੈ, ਉਹਦਾ ਇੱਕ ਬੜਾ ਵੱਡਾ ਗਰੁੱਪ ਹੈ ਹਰਿਆਣੇ ਦੇ ਵਿੱਚ, ਉਹ ਕਿਤੇ ਨਜ਼ਰ ਨਹੀਂ ਆ ਰਹੇ। ਇਸ ਤਰ੍ਹਾਂ ਕਰਕੇ ਬਹੁਤ ਸਾਰੇ ਹੋਰ ਆਗੂ ਨੇ, ਤੁਸੀਂ ਦੇਖਿਆ ਕਿ ਜਿਹੜੇ ਮੁੰਡੇ ਉਸ ਵਕਤ ਇਹ ਕਿਸਾਨ ਸੰਘਰਸ਼ ਦੇ ਵਿੱਚ ਨਜ਼ਰ ਆਉਂਦੇ ਸੀ, ਲੱਖਾ ਸਿਧਾਣਾ ਸੀ, ਉਹ ਜਿਹੜਾ ਦੂਸਰਾ ਫੜਿਆ ਗਿਆ ਸੀ ਇੱਕ ਨੌਜਵਾਨ ਭਾਨਾ ਸਿੱਧੂ, ਤੇ ਨਵਦੀਪ ਜਿਹੜਾ ਹੈਗਾ ਜਿਹਨੂੰ ਕੈਨਨ ਕਹਿੰਦੇ ਆ, ਕਿ ਜਿਹਨੇ ਉਦੋਂ ਜਿਹੜੀਆਂ ਪਾਣੀ ਦੀਆਂ ਬੁਛਾੜਾਂ ਨੂੰ ਦੂਸਰੇ ਪਾਸੇ ਰੁਖ ਬਦਲ ਦਿੱਤਾ ਸੀ। ਸੋ ਬਹੁਤ ਸਾਰੇ ਚਿਹਰੇ ਜਿਹੜੇ ਆ ਉਹ ਇਸ ਸੰਘਰਸ਼ ਦੇ ਵਿੱਚ ਨਜ਼ਰ ਨਹੀਂ ਆ ਰਹੇ। ਸੋ ਇਹ ਆਪਣੇ ਆਪ ਦੇ ਵਿੱਚ ਸਭ ਤੋਂ ਦੁਖਦ ਪਹਿਲੂ ਹੈ ਕਿ ਜਦੋਂ ਅਸੀਂ ਕੇਂਦਰ ਸਰਕਾਰ ਦੇ ਨਾਲ ਮੰਗਾਂ ਮਨਵਾਉਣ ਲਈ ਇੱਕ ਲੜਾਈ ਲੜ ਰਹੇ ਹਾਂ, ਸਾਰੇ ਇਹ ਗੱਲ ਕਹਿੰਦੇ ਆ, ਰਾਜੇਵਾਲ ਦਾ ਬਿਆਨ ਅੱਜ ਮੋਟਾ ਛਪਿਆ ਬਲਵੀਰ ਸਿੰਘ ਰਾਜੇਵਾਲ ਦਾ, ਉਹ ਕਹਿੰਦਾ ਜੀ MSP ਤੋਂ ਬਗੈਰ ਇਹ ਮੋਰਚਾ ਜਿਹੜਾ ਖਤਮ ਨਹੀਂ ਕਰਾਂਗੇ। ਪਰ ਮੋਰਚੇ ਨੂੰ ਸਪੋਰਟ ਕੀ ਹੈ? ਉਹ ਗੱਲਾਂ ਬਾਤਾਂ ਨਾਲ ਹੀ ਸਪੋਰਟ ਹੈ ਜਾਂ ਉਹਦੇ ਵਿੱਚ ਉਹ ਫਿਜ਼ੀਕਲ ਆਪਣਾ ਸਹਿਯੋਗ ਕਰ ਰਹੇ ਨੇ? ਸੋ ਇਹ ਚੀਜ਼ ਦਾ ਫਾਇਦਾ ਕਿਤੇ ਨਾ ਕਿਤੇ ਜਿਹੜੀ ਰਣਨੀਤੀ ਦੇ ਵਿੱਚ ਕੇਂਦਰ ਸਰਕਾਰ ਉਠਾ ਰਹੀ ਹੈ। ਸੋ ਜਦੋਂ ਉੱਥੇ ਤਾਂ ਨੁਕਸਾਨ ਹੋਈ ਜਾ ਰਿਹਾ, ਪਿੱਛੇ ਜਿਹੜੇ ਬੈਠੇ ਵਾ ਉਹ ਆਪਣੇ ਹਿਸਾਬ ਨਾਲ ਕਰ ਰਹੇ ਨੇ। ਹੁਣ ਜਿਹੜੇ ਰਾਜਨੀਤਿਕ ਲੋਕਾਂ ਨੂੰ, ਜਿਵੇਂ ਸ਼੍ਰੋਮਣੀ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਨੇ ਪਹਿਲੇ ਦਿਨ ਤੋਂ ਹੀ ਇਸ ਮੋਰਚੇ ਦੀ ਹਮਾਇਤ ਕੀਤੀ ਹੈ ਔਰ ਉਸ ਹਮਾਇਤ ਦੇ ਵਜੋਂ ਅਸੀਂ ਜਿਹੜੀ ਆਪਣੀ ਪੰਜਾਬ ਬਚਾਓ ਯਾਤਰਾ ਉਹਨੂੰ ਵੀ ਰੱਦ ਕਰ ਦਿੱਤਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਦਣ ਤੋਂ ਹੀ ਲੰਗਰ ਲਾਉਣਾ ਸ਼ੁਰੂ ਕਰ ਦਿੱਤਾ। ਗੁਰੂ ਘਰ ਦੀ ਜਿਹੜੀ ਗੁਰੂ ਦੀ ਗੋਲਕ ਏ ਉਹਦਾ ਮੂੰਹ ਖੋਲ੍ਹਿਆ ਕਿ ਉੱਥੇ ਜਾ ਕੇ ਵੱਧ ਤੋਂ ਵੱਧ ਜਿਹੜੇ ਸਾਡੇ ਕਿਸਾਨ ਵੀਰ ਸੰਘਰਸ਼ ਲੜ ਰਹੇ ਨੇ ਉਹਨਾਂ ਦੀ ਲੰਗਰ ਪਾਣੀ ਦੇ ਨਾਲ, ਚਾਹ ਪਾਣੀ ਦੇ ਨਾਲ ਸੇਵਾ ਕੀਤੀ ਜਾਵੇ। ਫਿਰ ਫਸਟ ਏਡ ਲਈ ਬਕਾਇਦਾ ਐਂਬੂਲੈਂਸਾਂ ਭੇਜੀਆਂ ਗਈਆਂ, ਉੱਥੇ ਡਾਕਟਰੀ ਸਹੂਲਤਾਂ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਸਾਰੇ ਆਗੂ ਉੱਥੇ ਮੌਕੇ ਤੇ ਵੀ ਗਏ ਨੇ। ਸੋ ਇਹਦਾ ਉਹ ਇਹ ਗੱਲ ਕਹਿੰਦੇ ਨੇ ਕਿ ਇਹਦੇ ਵਿੱਚ ਤੁਸੀਂ ਪਿੱਛੇ ਰਹੋ, ਤੁਸੀਂ ਅੱਗੇ ਵੀ ਨਹੀਂ ਆ ਸਕਦੇ। ਅਸੀਂ ਉਸ ਗੱਲ ਨਾਲ ਵੀ ਸਹਿਮਤ ਹਾਂ, ਪਰ ਇਹ ਜਿਹੜਾ ਸੰਘਰਸ਼ ਹੈ ਇਹਦੇ ਵਿੱਚ ਇੱਕ ਇਕਸਾਰਤਾ ਜਿਹੜੀ ਨਜ਼ਰ ਆਉਣੀ ਬੜੀ ਜ਼ਰੂਰੀ ਹੈ। ਨਹੀਂ ਤਾਂ ਉਹ ਇਕੱਲੇ ਇਕੱਲੇ ਨੂੰ ਕੁੱਟਣਗੇ ਵੀ ਤੇ ਸਾਡੇ ਉੱਤੇ ਦੋਸ਼ ਵੀ ਲਾਉਣਗੇ ਕਿ ਦੇਖੋ ਜੀ ਇਹ ਤਾਂ ਦੋ ਗਰੁੱਪ ਸੀ, ਉਹਨਾਂ ਨੇ ਇਹ ਲੜਾਈ ਲੜੀ, ਬਾਕੀ ਕਿਸਾਨ ਆਗੂ ਤਾਂ ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਜਾਂ ਅਲੱਗ-ਅਲੱਗ ਸਟੇਟਾਂ ਦੇ ਵਿੱਚ। ਹੁਣ ਰਕੇਸ਼ ਸਿੰਘ ਟਿਕੈਤ ਏ, ਉਹਨੂੰ ਇਹਦਾ ਹਿੱਸਾ ਬਣਨਾ ਚਾਹੀਦਾ ਸੀ। ਇਹ ਹੁਣ ਜਿਹੜੇ ਆਗੂ ਅੱਗੇ ਲੱਗੇ ਹੋਏ ਨੇ ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹ ਸਾਰਿਆਂ ਨਾਲ ਕੋਈ ਤਾਲਮੇਲ ਕਰਨ, ਕੋਈ ਗੱਲਬਾਤ ਕਰਨ ਤੇ ਇਹ ਜਿਹੜਾ ਕੰਟਰੋਲ ਵੀ ਆਪਣੇ ਹੱਥ ਵਿੱਚ ਰਵੇ। ਸੰਘਰਸ਼ ਜਿਹੜਾ, ਸੰਘਰਸ਼ ਦੀ ਕਮਾਂਡ ਜਿਹੜੀ ਹੈ ਉਹ ਹੱਥ ਵਿੱਚ ਰਹਿਣੀ ਬੜੀ ਜ਼ਰੂਰੀ ਹੁੰਦੀ ਹੈ। ਜੇ ਉਹ ਆਪੋ ਆਪ ਮੁਹਾਰਾ ਹੋ ਜੇ ਸੰਘਰਸ਼, ਤਾਂ ਫਿਰ ਸੰਘਰਸ਼ ਜਿੱਤਿਆ ਨਹੀਂ ਜਾ ਸਕਦਾ। ਫਿਰ ਦੂਜੀ ਗੱਲ ਕਿ ਸ਼ਾਂਤਮਈ ਰਹਿਣਾ ਚਾਹੀਦਾ, ਹਰ ਹਾਲਤ ਦੇ ਵਿੱਚ ਆਇਡੈਂਟੀਫਾਈ ਕਰਨਾ ਚਾਹੀਦਾ ਉਹਨਾਂ ਲੋਕਾਂ ਨੂੰ, ਜੇ ਕੋਈ ਇਸ ਤਰ੍ਹਾਂ ਦੀ ਕੋਈ ਹਿੰਸਕ ਕਾਰਵਾਈ ਦੇ ਵਿੱਚ ਕੋਈ ਸ਼ਾਮਲ ਹੁੰਦਾ ਹੈ ਤਾਂ ਉਹ ਮੌਕਾ ਜਿਹੜਾ ਕਿਸੇ ਨਾ ਕਿਸੇ ਰੂਪ ਵਿੱਚ ਸਰਕਾਰ ਨੂੰ ਸਾਡੇ ਉੱਤੇ ਜਿਹੜੀਆਂ ਡਾਂਗਾਂ ਵਰ੍ਹਾਉਣ, ਅੱਥਰੂ ਗੈਸ ਸੁੱਟਣ ਜਾਂ ਰੈਪਿਡ ਐਕਸ਼ਨ ਕਰਨ ਲਈ ਮਜਬੂਰ ਕਰੇਗਾ। ਔਰ ਉਹਦੇ ਵਿੱਚ ਨੁਕਸਾਨ ਜਿਹੜਾ ਪਹਿਲਾਂ ਹੀ ਬਹੁਤ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ, 200 ਤੋਂ ਵੱਧ ਕਿਸਾਨ ਹੁਣ ਤੱਕ ਫੱਟੜ ਹੋਏ ਨੇ। ਅੱਜ ਕਿੰਨੇ ਹੋਏ ਨੇ ਉਹਦਾ ਅੰਕੜਾ ਜਿਹੜਾ ਮੀਡੀਆ ਦੇ ਵਿੱਚ ਆਵੇਗਾ ਉਦੋਂ ਪਤਾ ਲੱਗੇਗਾ। ਸੋ ਇਹ ਆਪਣੇ ਆਪ ਵਿੱਚ ਬਹੁਤ ਸਾਰੇ ਸਵਾਲ ਵੀ ਨਾਲ ਨਾਲ ਚੱਲ ਰਹੇ ਨੇ, ਉਹਨਾਂ ਸਵਾਲਾਂ ਦੇ ਵੱਲ ਵੀ ਧਿਆਨ ਦੇਣਾ ਪਵੇਗਾ। ਤੇ ਮੈਂ Sikh Channel ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਜਿਹੜੇ ਇਹਨਾਂ ਦੇ ਸਰਮੌਰ ਆਗੂ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਜਾਂ ਜਿਹੜੇ ਉਹਨਾਂ ਦੇ ਹੋਰ ਸਾਥੀ ਨੇ ਬਲਵੰਤ ਸਿੰਘ ਬ੍ਰਾਹਮਕੇ ਜਾਂ ਹੋਰ ਉਹਨਾਂ ਦੇ ਜਿੰਨੇ ਵੀ ਆਗੂ ਨੇ ਜਾਂ ਜਿਹੜੇ ਇਸ ਸੰਘਰਸ਼ ਦਾ ਸਿੱਧੇ ਰੂਪ ਵਿੱਚ ਹਿੱਸਾ ਨਹੀਂ ਬਣੇ, ਉਹਨਾਂ ਸਾਰਿਆਂ ਨਾਲ ਤਾਲਮੇਲ ਕਰੋ। ਆਪਣੀਆਂ ਗੱਲਾਂ ਕੀਤੀਆਂ ਦਾ ਕੋਈ ਬਹੁਤਾ ਫਾਇਦਾ ਨਹੀਂ ਹੋਵੇਗਾ ਜਦੋਂ ਤੱਕ ਜਿਹੜੇ ਕਿਸਾਨ ਉੱਥੇ ਸੜਕਾਂ ਦੇ ਉੱਤੇ ਬਕਾਇਦਾ ਸੰਘਰਸ਼ ਕਰ ਰਹੇ ਨੇ ਉਹਨਾਂ ਦੀ ਜ਼ੁਬਾਨੀ ਸੁਣਿਆ ਜਾਵੇ ਕਿ ਉਹ ਕੀ ਕਹਿੰਦੇ ਨੇ। ਮੈਂ ਵਾਰ-ਵਾਰ ਆਪ ਜੀ ਨੂੰ ਇਹ ਬੇਨਤੀ ਕਰਾਂਗਾ ਕਿ ਦੇਖੋ, ਤੁਹਾਡਾ ਧੰਨਵਾਦ ਹੈ ਕਿ ਤੁਸੀਂ ਸਾਨੂੰ ਬਹੁਤ ਮੌਕਾ ਦੇ ਰਹੇ ਹੋ ਕਿ ਅਸੀਂ ਆਪਣੀ ਗੱਲ ਰੱਖੀਏ, ਪਰ ਅਸੀਂ ਆਪਣੇ ਚਿਹਰੇ ਵਾਰ-ਵਾਰ ਮੀਡੀਆ ਦੇ ਸਾਹਮਣੇ ਲਿਆ ਕੇ ਕੋਈ ਇਸ ਗੱਲ ਦੇ ਵਿੱਚ ਕੋਈ ਨਹੀਂ ਲੈਣਾ ਚਾਹੁੰਦੇ ਕ੍ਰੈਡਿਟ। ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਕਿਸਾਨ ਆ, ਸੰਘਰਸ਼ ਦੇ ਹਾਮੀ ਆ ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਡੀ ਡਟਵੀਂ ਹਰ ਤਨ ਮਨ ਧਨ ਦੇ ਨਾਲ ਹਮਾਇਤ ਹੈ, ਪਰ ਜਿਹੜੇ ਕਿਸਾਨ ਇਸ ਦੀ ਅਗਵਾਈ ਕਰ ਰਹੇ ਨੇ ਉਹਨਾਂ ਦੇ ਨਾਲ ਕਿਸੇ ਨਾ ਕਿਸੇ ਰੂਪ ਵਿੱਚ ਤਾਲਮੇਲ ਪੈਦਾ ਕਰਕੇ ਉਹਨਾਂ ਦੇ ਸਾਰੀ ਗੱਲ ਦੱਸੀ ਜਾਵੇ।
ਬਿਲਕੁਲ ਬਿਲਕੁਲ ਸਰਦਾਰ ਕਰਨੈਲ ਸਿੰਘ ਜੀ, ਅਸੀਂ ਕੋਸ਼ਿਸ਼ ਕਰਦੇ ਹਾਂ ਹਰ ਇੱਕ ਜਥੇਬੰਦੀ ਨਾਲ, ਚਾਹੇ ਉਹ ਰਾਜੇ ਵਾਲਿਆ, ਚਾਹੇ ਉਹ ਉਗਰਾਹਾਂ ਸਾਹਿਬ ਆ, ਤੇ ਚਾਹੇ ਉਹ ਪੰਧੇਰ ਆ, ਚਾਹੇ ਉਗਰਾਹਾਂ ਡੱਲੇ ਵਾਲਿਆ। ਪਰ ਗੱਲ ਇਹ ਆ ਕਿ ਫੋਨ ਚੁੱਕਣ ਦਾ ਮਸਲਾ ਵਾ, ਜਦੋਂ ਕੋਈ ਫੋਨ ਹੀ ਨਾ ਚੁੱਕੇ ਅਸੀਂ ਕੀ ਕਰੀਏ? ਪਰ ਅਸੀਂ ਉਹਨਾਂ ਦੇ ਨੁਮਾਇੰਦਿਆਂ ਨੂੰ ਲੈਂਦੇ ਆ, ਜਿੱਦਾਂ ਰਾਜਵਿੰਦਰ ਸਿੰਘ ਨੌਜਵਾਨ ਇੱਕ ਕਿਸਾਨ ਜਥੇਬੰਦੀਆਂ ਦਾ ਲਿਆ ਸੀ ਅਸੀਂ ਪਿਛਲੇ ਦਿਨੀ, ਤੁਹਾਡੇ ਨਾਲ ਸੀਗਾ, ਸ਼ਾਇਦ ਪੱਟੀ ਸਾਹਿਬ ਦੇ ਨਾਲ ਸੀ। ਉਹਨੇ ਬੜੇ ਦੁੱਖ ਨਾਲ ਗੱਲ ਕੀਤੀ ਆ ਕਿ ਜਿਹੜੇ ਦੂਜੇ ਆ, ਜਿੱਦਾਂ ਪੰਧੇਰ ਆ, ਡੱਲੇਵਾਲ ਬਾਰਡਰਾਂ ਤੇ ਖੜੇ ਆ, ਤੇ ਜਿਹੜੇ ਦੂਜੇ ਕਿਸਾਨ ਲੀਡਰ ਉਹ ਕਹਿੰਦੇ ਆ ਜੀ ਅਸੀਂ ਟੂਲ ਪਲਾਜ਼ੇ ਫ੍ਰੀ ਕਰ ਦਿੱਤੇ ਆ, ਅਸੀਂ ਰੇਲਾਂ ਰੋਕ ਦਿੱਤੀਆਂ। ਉਹ ਬੜੇ ਦੁਖੀ ਫਿਰਦੇ ਨਾ। ਕਿਸਾਨ ਨੇਤਾ ਕਹਿ ਰਿਹਾ ਹੈਗਾ ਕਿ ਜੇ ਤੁਸੀਂ ਇੰਨੇ ਹੀ ਨਾਲ ਸੰਘਰਸ਼ੀ ਦੇ ਤੇ ਸਾਡੇ ਨਾਲ ਆਣ ਕੇ ਬਾਰਡਰਾਂ ਤੇ ਕਿਉਂ ਨਹੀਂ ਖਲੋਂਦੇ? ਸੋ ਇੱਕ ਜੁੜਤਾ ਜਿਹੜੀ ਉਹ ਬੜੀ ਜ਼ਰੂਰੀ ਆ, ਏਕਤਾ ਬੜੀ ਜ਼ਰੂਰੀ ਆ। ਸਾਰਿਆਂ ਨੂੰ ਸਾਂਝਾ ਮੋਰਚਾ ਬਣਾ ਕੇ ਜਿਹੜਾ ਵਾ ਉਹ ਚੱਲਣਾ ਚਾਹੀਦਾ ਵਾ, ਤਾਂ ਕਿ ਅਗਲਿਆਂ ਨੂੰ ਪਤਾ ਲੱਗ ਸਕੇ ਕਿ ਇਹ ਜਿਹੜੇ ਆ ਇਕੱਠੇ ਆ। ਸੋ ਸਾਡੇ ਕੋਲ ਪ੍ਰੋਗਰਾਮ ਕਰਦੇ ਆ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਤੇ ਗੱਲ ਬੜੀ ਵਧੀਆ ਕੀਤੀ ਆ ਪੀਰ ਮੁਹੰਮਦ ਸਾਹਿਬ ਨੇ ਕਿ ਸ਼੍ਰੋਮਣੀ ਕਮੇਟੀ ਨੇ ਜਿਹੜੇ ਆ ਉਹ ਲੰਗਰਾਂ ਵੀ ਲਾ ਰਹੀ ਆ ਤੇ ਗੋਲਕਾਂ ਦੇ ਮੂੰਹ ਵੀ ਖੋਲ ਦਿੱਤੇ ਆ। ਵਾਕਿਆ ਪਿਛਲੀ ਵਾਰੀ ਜਦੋਂ ਕਿਸਾਨ ਸੰਘਰਸ਼ ਉੱਥੇ ਲੱਗਾ ਸੀਗਾ ਦਿੱਲੀ ਤੇ, ਸ਼੍ਰੋਮਣੀ ਕਮੇਟੀ ਦੀ ਰੋਜ਼ਾਨਾ ਇੱਕ ਗੱਡੀ ਭਰ ਕੇ ਅੰਮ੍ਰਿਤਸਰ ਤੋਂ ਦਵਾਈਆਂ ਦੀ ਅੰਮ੍ਰਿਤਸਰ ਆਉਂਦੀ, ਉੱਥੇ ਦਿੱਲੀ ਆਉਂਦੀ ਸੀ, ਤੇ ਇੱਕ ਗੱਡੀ ਜਿਹੜੀ ਚੱਲ ਜਾਂਦੀ ਫੇਰ ਆਉਂਦੀ ਸੀ।
ਇਹ ਫਰਜ਼ ਬਣਦਾ ਵਾ ਇਹਨਾਂ ਦਾ। ਸੋ ਸਾਰਿਆਂ ਨੂੰ ਇਕਜੁੱਟ ਹੋ ਕੇ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਆ, ਅੰਨਦਾਤੇ ਦੀ, ਤੇ ਆਸ ਕਰਦੇ ਆ ਕਿ ਸੈਂਟਰ ਸਰਕਾਰ ਵੀ ਤੇ ਕਿਸਾਨਾਂ ਦੇ ਵਿੱਚ ਕੋਈ ਨਾ ਕੋਈ ਮਸਲਾ ਹੱਲ ਹੋਵੇ। ਸਾਡੇ ਕੋਲ ਪ੍ਰੋਗਰਾਮ ਕਰਦੇ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਤੇ ਕਾਰਤਿਕ ਸਾਹਿਬ ਦਾ ਧੰਨਵਾਦ ਆ। ਗੁਰੂ ਪਿਆਰੋ, ਵੇਖੋ Sikh Channel ਅੱਜ ਯੂਕੇ ਦੇ ਸਵੇਰ ਦੇ 5 ਵਜੇ ਤੋਂ ਲੈ ਕੇ ਲਗਾਤਾਰ ਜਿਹੜਾ ਸੰਘਰਸ਼ ਜਿਹੜਾ ਤੁਹਾਨੂੰ ਬਾਰਡਰ ਦੇ ਉੱਤੇ ਨਿੱਕੀ ਨਿੱਕੀ ਸ਼ੰਭੂ ਮੋਰਚੇ ਤੋਂ ਤੇ ਖਨੌਰੀ ਬਾਰਡਰ ਤੋਂ ਨਿੱਕੀ ਨਿੱਕੀ ਅਪਡੇਟ ਦੇ ਰਿਹਾ ਵਾ। ਤਾਈਓ ਮੈਂ ਹੀ ਕਹਿੰਦੇ Sikh Channel ਦੀ ਸਪੋਰਟ ਕਰੋ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।